ਦੇਖ ਰਹੇ ਹੋ ਦੁਆ ਗਾਰਮੈਂਟਸ ਦੇ ਸਟਾਲਸ ਤੋਂ। ਸੋ ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹ ਇੱਕ ਐਗਜੀਬਿਸ਼ਨ ਗਰਾਊਂਡ ਦੇ ਵਿੱਚ ਲੱਗਾ ਹੋਇਆ ਇੱਕ ਟੈਂਪਰੇਰੀ ਸਟਰਕਚਰ ਹੈ, ਪਰ ਉਹਦੇ ਇੱਕ ਟੈਂਪਰੇਰੀ ਸਟਰਕਚਰ ਨੂੰ ਇੰਨਾ ਅੱਛੇ ਤਰੀਕੇ ਨਾਲ ਸਜਾਇਆ ਗਿਆ, ਡੈਕੋਰੇਟ ਕੀਤਾ ਗਿਆ ਕਿ ਜਿਸ ਤੋਂ ਉਮੀਦ ਲੱਗਦੀ ਹੈ ਕਿ ਵਾਕਈ ਹੀ ਕਿਸ ਨਫੀਸੀ ਨਾਲ ਕੰਮ ਕੀਤਾ ਗਿਆ ਹੋਵੇਗਾ। ਸੋ ਇਸ ਟਾਈਮ ਪਹੁੰਚੇ ਹਾਂ ਅਸੀਂ ਦੁਆ ਗਾਰਮੈਂਟਸ ਦੇ ਸਟਾਲ ਤੇ, ਗੱਲਬਾਤ ਕਰਾਂਗੇ, ਜਾਣਾਂਗੇ ਕਿ ਇਸ ਵਾਰੀ ਦੇ ਕਿੱਦਾਂ ਦਾ ਸ਼ੋਅ ਦੇ ਵਿੱਚ ਕੀ ਨਵਾਂ ਚੀਜ਼ਾਂ ਪੇਸ਼ ਕੀਤੀਆਂ ਗਈਆਂ। ਸਰ ਨਮਸਕਾਰ।
ਨਮਸਕਾਰ ਜੀ।
ਤੁਹਾਡਾ ਸ਼ੁਭ ਨਾਮ?
AS ਦੁਆ।
AS ਦੁਆ ਜੀ। ਦੁਆ ਸਾਹਿਬ, ਇਹ ਇਸ ਵਾਰੀ ਸਮਰ ਨੂੰ ਲੈ ਕੇ ਕਹਿੰਦੇ ਜਿਹੜਾ ਸ਼ੋਕੇਸ ਕੀਤਾ ਗਿਆ, ਸੋ ਕਿੱਦਾਂ ਦਾ ਮਾਹੌਲ ਹੈ ਅਜੇ ਤਾਂ?
ਹਾਂਜੀ। ਬਹੁਤ ਵਧੀਆ, ਬਹੁਤ ਵਧੀਆ ਮਾਹੌਲ ਹੈ ਜੀ।
ਜੀ, very
ਪੂਰਾ ਰਸ਼ ਹੈ। ਹਾਂਜੀ।
ਸਰ, ਸਟਾਲ ਹੀ ਤੁਸੀਂ ਤਾਂ ਇੰਨਾ ਜ਼ਬਰਦਸਤ ਬਣਾਇਆ ਇਸ ਵਾਰੀ, ਐਂ ਲੱਗਦਾ ਕਿ ਜਿਵੇਂ ਬੰਦਾ ਸਟਾਲ ਨਾਲ ਹੀ ਦੇਖ ਕੇ ਉਹਨੂੰ ਇੰਪ੍ਰੈਸ਼ਨ ਆ ਜਾਂਦਾ।
ਠੀਕ ਹੈ ਜੀ, ਅਸੀਂ ਇਕੱਲੇ ਨੇ ਨਹੀਂ ਬਣਾਇਆ ਜੀ, ਸਾਰਿਆਂ ਨੇ ਇੱਥੇ ਮਿਹਨਤ ਕੀਤੀ ਹੈ, ਐਵਰੀਵਨ, ਤੇ ਸਾਰੇ ਹੀ ਬਹੁਤ ਉਤਸ਼ਾਹਿਤ ਹੈਗੇ ਆ। ਸਾਰਿਆਂ ਦੀ ਐਨਰਜੀ ਪੋਜ਼ਿਟਿਵ ਲੱਗੀ ਹੋਈ ਹੈ। ਹਾਂਜੀ, ਤੇ ਵਧੀਆ।
ਦੁਆ ਗਾਰਮੈਂਟਸ ਦੇ ਵਿੱਚ ਕੀ ਕੀ ਬਣਾਇਆ ਜਾ ਰਿਹਾ?
ਅਸੀਂ ਹੋਜ਼ਰੀ ਵਗੈਰਾ ਬਣਾਉਂਦੇ ਆ ਜੀ, ਲੁਧਿਆਣਾ ਦੇ ਕੱਪੜੇ, ਬਾਕੀ ਟੈਕਸਟਾਈਲ ਦੇ ਕੱਪੜੇ ਵੀ ਬਣਾਉਂਦੇ ਆ ਜੀ।
Very good.
ਹਾਂਜੀ।
ਇਹ ਕਿਸ
ਐਵਰੀਥਿੰਗ, ਬੱਚੇ ਦੇ ਸੂਟ ਵਿੱਚ ਐਵਰੀਥਿੰਗ ਬਣਾਉਂਦੇ ਆ, ਬॉयਜ਼ ਵਿੱਚ।
ਕਿਸ ਰੇਂਜ ਤੱਕ ਦੇ ਬੱਚਿਆਂ ਦੇ?
ਆ ਮੀਡੀਅਮ ਟ੍ਰੈਂਡ ਸਾਰਾ ਕੁਝ ਵਧੀਆ ਚੱਲ ਰਿਹਾ ਜੀ। ਨਵਾਂ ਦੇਖੋ, ਫੈਸ਼ਨ ਹੀ ਦਾ ਟ੍ਰੈਂਡ ਕੁਝ ਨਹੀਂ ਹੁੰਦਾ।
ਓਕੇ, ਜੋ ਤੁਸੀਂ ਬਣਾਤਾ, ਜੋ ਦੁਆ ਨੇ ਬਣਾਤਾ, ਦੁਆਵਾਂ ਹੈਗੀਆਂ ਨੇ ਜੀ।
Everything is okay. ਨਹੀਂ, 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 ਜੋ ਲੋਕਾਂ ਦੀ choice ਹੈ, ਜੋ ਲੋਕਾਂ ਦੀ ਚੋਇਸ ਹੈ, ਅਸੀਂ ਉਹੀ ਬਣਾਉਂਦੇ ਹਾਂ।
ਦੇਖੋ ਨਾ, ਨਾਮ ਚ ਦੁਆ ਹੈ।
ਹਾਂਜੀ।
ਜੀ, ਜੋ ਦੁਆ ਨਾਲ ਬਣਾਤਾ।
ਇਹ ਵੀ ਦੱਸ ਦਿੰਦੇ ਹਾਂ, ਹਾਂਜੀ।
ਠੀਕ ਹੈ ਜੀ। ਸੋ ਗੱਲਬਾਤ ਕਰਾਂਗੇ। ਸਰ ਨਮਸਕਾਰ।
ਨਮਸਕਾਰ ਜੀ।
ਤੁਹਾਡਾ ਸ਼ੁਭ ਨਾਮ?
ਮੇਰਾ ਨਾਮ ਦੀਪ ਜੈਨ।
ਦੀਪ ਜੈਨ ਜੀ, ਕੀ ਹਾਲ ਚਾਲ?
ਬਹੁਤ ਵਧੀਆ ਜੀ, ਬਹੁਤ ਵਧੀਆ।
ਕੀ ਕਹਿਣਾ ਚਾਹੋਗੇ, ਪਹੁੰਚੇ ਹੋ ਸ਼ੋਅ ਤੇ, ਕਿੱਦਾਂ ਦੀਆਂ ਵਿਸ਼ੇਸ ਦੇ ਰਹੇ ਹੋ?
ਗੁੱਡ ਵਿਸ਼ੇਸ ਆ ਜੀ, ਇਹਨਾਂ ਨਾਲ ਹਮੇਸ਼ਾ ਹੀ ਅੱਛਾ ਹੈ, ਬਹੁਤ ਅੱਛਾ ਵਾ, ਵੈਰੀ ਗੁੱਡ ਹੈ।
Thank you, thank you sir. Live ਤਸਵੀਰਾਂ ਦੇ ਵਿੱਚ ਇਸ ਟਾਈਮ ਤੁਸੀਂ ਦੇਖ ਰਹੇ ਹੋ ਕਿ ਕਿੱਦਾਂ ਦਾ ਮਾਹੌਲ ਹੈ ਔਰ ਜਿਹੜਾ ਹਰ ਸਟਾਲ ਤੇ ਜਿਹੜੇ ਹੈ ਗਾਰਮੈਂਟਸ ਨੂੰ, ਕਲਾਇੰਟ ਨੂੰ ਵੀ ਅਟੈਂਡ ਕਰਨ ਲਈ ਇੱਕ ਬਹੁਤ ਅੱਛੇ ਤਰੀਕੇ ਨਾਲ ਜਿਹੜਾ ਹੈਗਾ ਉਹ ਜਿਹੜਾ ਅਰੇਂਜਮੈਂਟਸ ਕੀਤੇ ਗਏ ਹੈ। ਔਰ ਲਾਈਵ ਤਸਵੀਰਾਂ ਦੇ ਵਿੱਚ ਯੂਥ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਬ੍ਰਾਂਡਸ ਇਹਦੇ ਨਾਲ ਇਹ ਕਿਉਂ ਇੰਨੇ ਬ੍ਰਾਂਡਸ ਕੀ?
ਵੈਰਾਈਟੀ ਆ ਜਾਂਦੀ ਹੈ ਜੀ। ਜਿਵੇਂ ਗਰਲਿਸ਼ ਦਾ ਅਲੱਗ ਬ੍ਰਾਂਡ ਹੋ ਗਿਆ।
ਜੀ, ਕਿਹੜੇ ਕਿਹੜੇ ਬ੍ਰਾਂਡ ਹੈ ਤੁਹਾਡੇ?
ਫਿਲਹਾਲ DC, ਦੁਆ, ਇੰਪ੍ਰੈਸਿਵ।
ਇੰਪ੍ਰੈਸਿਵ।
ਹਾਂਜੀ।
ਇਹਨਾਂ ਤੇ ਫੋਕਸ ਕੀਤਾ ਜਾਵੇ।
ਹਾਂਜੀ।
ਠੀਕ ਹੈ ਸਰ, thank you ਦੀ ਜਿਹੜੀਆਂ ਪੂਰੀ ਜਾਣਕਾਰੀ ਲੈ ਰਹੇ ਆ। ਸੋ ਇਸ ਵੇਲੇ ਦੀਆਂ ਤੁਸੀਂ ਚੀਜ਼ਾਂ ਦੇ ਲਾਈਵ ਤਸਵੀਰਾਂ ਦੇਖ ਰਹੇ ਹੋ ਲੁਧਿਆਣਾ ਦੇ PAU ground ਦੇ ਵਿੱਚ, ਜਿੱਥੇ 3 ਦਿਨ ਦਾ ਜਿਹੜਾ ਸ਼ੋਅ ਸ਼ੁਰੂਆਤ ਹੋ ਚੁੱਕਾ ਹੈਗਾ। ਸੋ ਇਸ ਟਾਈਮ ਅਸੀਂ ਪਹੁੰਚੇ ਹੋਏ ਹਾਂ ਦੁਆ ਗਾਰਮੈਂਟਸ ਸਟਾਲ ਤੇ, ਲਾਈਵ ਤਸਵੀਰਾਂ ਇਸ ਵੇਲੇ ਦੀਆਂ। ਸੋ ਫਿਰ ਤੁਹਾਡੇ ਨਾਲ ਜ਼ਰੂਰ ਜੁੜਾਂਗੇ, ਦੇਖਦੇ ਰਹੋ, ਬਨੇ ਰਹੋ Jan Hetaishi.